ਲੋ ਵੀ ਜਿਹਨੇ ਜੁਗਾੜ ਲਾਉਣਾ ਉਹਨਾਂ ਨੇ ਲਾ ਹੀ ਲੈਣਾ।
ਹਾਂਜੀ।
ਆਹ ਤੇ ਪੈਨਸਲ ਚਾਹੀਦੀ ਹੁੰਦੀ ਨਿਸ਼ਾਨੀ ਲਾਉਣ ਵਾਸਤੇ, ਇਹਨੂੰ ਸਲੋਸ਼ਨ ਸੀ ਇਹਦੇ ਕੋਲ, ਇਹਨੇ ਉਹੀ ਜੜਤਾ ਕੱਢ ਕੇ ਵਿੱਚ ਦੀ ਨਿਸ਼ਾਨੀ ਲਾਉਣ ਵਾਸਤੇ। ਇਹ ਇਹਨੇ ਇਹਨੂੰ ਕਹਿੰਦੇ ਆ ਵੀ ਜੁਗਾੜੀ ਬੰਦਾ, ਜੁਗਾੜ ਲਾ ਤਾ। ਨਹੀਂ ਤਾਂ ਪਹਿਲਾਂ ਕੋਈ ਆਦਾ ਪੈਨਸਲ ਲੱਭੋ, ਸਲੇਟੀ ਲੱਭੋ, ਉਹਦੇ ਕੋਲੇ ਸਲੋਸ਼ਨ ਸੀ, ਉਹਨੇ ਉਹੀ ਮਲ ਕੇ ਉੱਤੇ ਤੇ ਨਿਸ਼ਾਨੀ ਲਾ ਲਈ ਵਿੱਚ ਦੀ ਮੋਰੇ ਦੇ। ਧਿਆਨ ਨਾਲ ਪਿੱਛੋਂ ਤਾਰ ਲੈ ਵੀ ਨਾ ਜਾਵੇ। ਲੱਗੀ ਓਏ। ਲੋ ਜੀ, ਕੌਲਿਆਂ ਦੀ ਚੱਲ ਰਹੀ ਤਿਆਰੀ। ਇਹ ਨਾ ਖੁਰਲੀ ਥੋੜੀ ਗਿੱਲੀ ਆ, ਖੁਰਲੀ ਥੋੜੀ ਗਿੱਲੀ ਕਰਕੇ ਇੱਟਾਂ ਥੋੜੀ ਥੋੜ੍ਹੀਆਂ ਤੁਰਦੀਆਂ ਨੇ।
ਹਾਂਜੀ।
ਬਾਕੀ ਕੰਮ ਵਧੀਆ ਹੋਈ ਜਾਂਦਾ, ਬਹੁਤ ਨਜ਼ਾਰੇ ਵੱਜਦੇ ਪਏ ਨੇ।
ਇਹਦਾ ਭੁਰ ਗਈ, ਚੱਲ ਕੋਈ ਗੱਲ
ਕੋਈ ਨਹੀਂ, ਪਲਸਤਰ ਹੋ ਗਿਆ। ਇਹ ਵਰਮਾ ਵੈਸੇ ਛੋਟਾ ਨਹੀਂ ਪਹਿਲੋਂ ਮਾਰਨਾ ਚਾਹੀਦਾ।
ਨਹੀਂ। ਇਹ ਪਲਸਤਰ ਹੋਇਆ ਹੁੰਦਾ ਨਾ, ਫਿਰ ਨਹੀਂ ਭੁਰਦੀ।
ਹਾਂ, ਆ ਫਿਰ ਸਿੱਧਾ
ਹੂੰ
ਪਲਸਤਰ ਹੋਇਆ ਫਿਰ ਇੱਟ ਟੁੱਟਦੀ ਨਹੀਂ ਹੈ ਨਾ।
ਹੂੰ
ਗਾਂਹ ਜਿਹੜੀ ਬਣਾਏਗਾ ਇਦੋਂ ਗਾਂਹ ਜਦੋਂ ਤੁਰਿਆ ਫਿਰ ਪਲਸਤਰ ਥੱਲੇ ਕਰ ਲਵੇ ਤੇ ਉਤਲੀ ਬੱਜਰੀ ਨਾ ਪਾਵੇ ਇਕੱਲੀ, ਤੇ ਜਦੋਂ ਦੋ ਚਾਰ ਦਿਨ ਸੁੱਕ ਜੇ ਤੇ ਉਦੋਂ।
ਪਲਸਤਰ ਕਰਕੇ ਨਾ, ਹਾਂ।
ਲਓ ਜੀ, ਅਸੀਂ ਨਾ ਆਹ ਮਾਰ ਕੇ ਉਹਦੇ ਨਾਲ ਡਰਿਲ ਨਾਲ ਛੇਕ ਜੇ ਤੇ ਗੱਟੀਆਂ ਲਿਆਂਦੀਆਂ, ਅਸੀਂ ਗੱਟੀਆਂ ਲਾ ਦੇਣ ਲੱਗੇ ਆ।
ਆਹ ਦੇਖੋ ਜੀ, ਐਦਾਂ ਗੱਟੀ ਵਿੱਚ ਫਿੱਟ ਹੋ ਜਾਂਦੀ ਆ ਤੇ ਮੁੜ ਕੇ ਵਿੱਚ ਉਹ ਕੱਸਿਆ ਜਾਂਦਾ। ਇਹ ਯਾਰ ਜਿਹੜਾ ਆਹ ਜਿਹੜਾ ਉਤਲਾ ਫਰਮਾ ਜਿਹਾ, ਇਹ ਇੱਕ ਖੁੱਲ੍ਹ ਜਾਂਦਾ ਵਿੱਚ ਜਾ ਕੇ ਮੁੜ ਕੇ
ਹਾਂਜੀ। ਕਿਹੜੇ ਵਾਲਾ?
ਜਿਹੜਾ ਉੱਤੇ?
ਗੱਟੀ? ਹਾਂ, ਖੋਲਦੀ ਖੋਲਦੀ।
ਹਾਂ, ਗੱਟੀ
ਇਹਨੇ ਇਸ ਤਰ੍ਹਾਂ ਖੁੱਲ੍ਹਣਾ ਹੁੰਦਾ ਨਾ, ਤੁਹਾਨੂੰ ਦਿਖਾਣਾ ਮੈਂ ਇੱਕ ਮਿੰਟ ਰੁਕੋ।
ਆਵੇ, ਐ ਫਿੱਟ ਹੋ ਜਾਂਦੀ ਵਿੱਚ, ਠੋਕ ਕੇ ਲਾਤੀ ਇਹਨੇ ਨਟ ਖੋਲ੍ਹ ਲੈਣਾ ਵਿੱਚ, ਮੁੜ ਕੇ ਉਹਨੂੰ ਲਾ ਕੇ ਤੇ ਇਹਨੂੰ ਕੱਸੇ, ਜਿਵੇਂ ਜਿਵੇਂ ਆਪਾਂ ਕੱਸਦੇ ਜਿਹੜੇ ਮਗਰਲੀ ਢਿਵਰੀ ਹੁੰਦੀ, ਫਿਰ ਉਰਾਂ ਨੂੰ ਤੁਰੀ ਆਉਂਦੀ ਤਾਂ ਹੀ ਹੈ।
ਜਿਹੜੀ ਨਾ ਆਹ ਚੀਜ਼ ਹੈ ਗੱਟੀ, ਠੀਕ ਹੈ, ਆਹ ਜਿਹੜੀ ਚੀਜ਼ ਹੈ ਨਟ, ਠੀਕ ਹੈ ਜੀ, ਇਹਨੂੰ ਜਿਵੇਂ ਜਿਵੇਂ ਟਾਈਟ ਕਰਾਂਗੇ ਆਪਾਂ,
ਹਾਂ ਹਾਂ ਅੱਛਾ, ਉਹਨੇ ਅੱਗੋਂ ਇਹਨੇ ਫੁੱਲਦੇ ਆਉਣਾ। ਬਸ ਠੀਕ ਹੈ, ਬਸ ਠੀਕ।
ਉਹਨੇ ਗਾਂਹ ਫੁੱਲੀ ਜਾਣਾ ਹੁੰਦਾ।
ਅੱਛਾ ਅੱਛਾ, ਠੀਕ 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 ਹੈ।
ਆਹ ਚੀਜ਼ ਫੁੱਲੀ ਜਾਂਦੀ ਹੈ ਜੀ। ਹਾਂਜੀ ਹਾਂਜੀ,
ਇਹ ਤਾਂ ਕਰਕੇ ਟਾਈਟ ਹੋ ਜਾਂਦੀ ਵਿੱਚ ਫਿਰ। ਬੜੀ ਸਿਰਾ ਚੀਜ਼ ਹੈ ਯਾਰ ਇਹ ਤਾਂ, ਹੈਂ।
ਇਸ ਤਰ੍ਹਾਂ ਟਾਈਟ ਹੋ ਜਾਂਦੀ ਹੈ ਜੀ।
ਬਹੁਤ ਵਧੀਆ ਚੀਜ਼ ਆ। ਅੱਗੇ ਕੌਲਾ ਜਿਹੜਾ ਪਹਿਲੋਂ ਲਾਇਆ ਸੀ ਇੱਕ, ਤੇ ਵਧੀਆ ਟਾਈਟ ਹੋ ਗਈ। ਬਾਕੀ ਜੇ ਇਹਨੂੰ ਪਲਸਤਰ ਕੀਤਾ ਹੋਵੇ ਨਾ ਖੁਰਲੀ ਨੂੰ, ਤੇ ਦੋ ਚਾਰ ਦਿਨ ਸੁਕਾ ਕੇ ਤੇ ਇਹਨੂੰ ਫਿਰ ਲਾਈਏ ਨਾ, ਤੇ ਫਿਰ ਬਹੁਤ ਵਧੀਆ ਮਤਲਬ ਪਕੜ ਬਣਦੀ ਜਾਂਦੀ।
ਹੂੰ ਫਿਰ ਰਿਜ਼ਲਟ ਵਧੀਆ ਮਿਲਦਾ।
ਹਾਂ, ਨਹੀਂ ਆਪਾਂ ਅਗਲੇ ਬੰਨੇ ਜਦੋਂ ਲਾਏ ਨਾ ਹੁਣ, ਤੇ ਜਿੱਦਣ ਖੁਰਲੀ ਬਣਾਈ ਅਸੀਂ ਪਲਸਤਰ ਕਰ ਦਾਂਗੇ, ਤੇ ਤਿੰਨ ਚਾਰ ਦਿਨ ਜਦੋਂ ਸੁੱਕ ਗਈ, ਮੁੜ ਕੇ ਮਾਰ ਕੇ ਗੱਟੀਆਂ ਲਾ ਕੇ ਤੇ ਚੱਲ ਵੀ।
ਹਾਂਜੀ ਹਾਂਜੀ, ਸੁੱਕੇ ਤੇ ਤੇ ਇੱਕ ਗਿੱਲੀ ਚੀਜ਼ ਦਾ ਬਹੁਤ ਫਰਕ ਹੁੰਦਾ ਆ।
ਹੂੰ ਬਾਕੀ ਮੁੜ ਕੇ ਥੱਲੇ ਜਿਹੜੀ ਸਪੋਰਟ ਸਪਾਟ ਬਣਾਉਣੀ ਬਾਅਦ ਚ ਬਣਾ ਲਾਂਗੇ।
ਹਾਂਜੀ
ਤੇ ਪੈਪ ਆਪਾਂ ਇੱਥੇ ਉੱਤੇ ਹੀ ਪਾਉਣੀ ਨਾ ਬੱਜਰੀ 'ਚ,
ਹਾਂਜੀ, ਇੱਥੇ ਉੱਪਰ ਪੈ ਗਈ ਪੈਪ।
ਤੁਸੀਂ ਥੱਲੇ ਪਾਉਣੀ ਥੱਲੇ ਵੀ ਪੈ ਸਕਦੇ, ਤੇ ਅਸੀਂ ਉੱਪਰਲਾ ਥਾਂ ਛੱਡਿਆ ਹੋਇਆ, ਇਸੇ ਕਰਕੇ ਅਸੀਂ ਪੈਪ ਉੱਪਰੋਂ ਪਾਉਣੀ ਹੈ। ਉੱਪਰ ਇਹਦੇ ਮੁੜ ਕੇ ਕ੍ਰੈਸ਼ਰ ਜਿਹਾ ਪੈ ਜਾਏਗਾ, ਬੱਜਰੀ ਪੈ ਜਾਏਗੀ, ਤੇ ਉਹਦੇ ਨਾਲ ਐ ਪੂਰਾ ਕੰਮ ਸੈੱਟ ਹੋ ਜਾਏਗਾ।
ਵੈਸੇ ਨਹੀਂ ਹਿੱਲਦੇ ਜਰਾ।
ਹੂੰ
ਹੂੰ
ਫਿਰ ਵੀ ਥੱਲਿਓਂ ਸਪੋਰਟ ਜੀ ਲਾ ਲਾਂਗੇ, ਨਾਲੇ ਉਹ ਵਧੀਆ ਹੁੰਦਾ, ਨਾਲੇ ਫਿਰ ਉੱਕਾ ਹੀ ਨਹੀਂ ਹਿੱਲਦਾ ਸਿਸਟਮ।
ਨਹੀਂ ਨਹੀਂ, ਸਪੋਰਟ ਚਾਹੀਦੀ ਹੈ, ਸਪੋਰਟ ਤਾਂ ਚਾਹੀਦੀ ਨਾ।
ਹੂੰ
ਆ ਪੰਜਾਂ
ਲਓ ਜੀ, ਗੱਟੀਆਂ ਹੋ ਗਈਆਂ ਫਿੱਟ, ਤੇ ਆਹ ਹੁਣ ਨਾ ਉਹਦੇ ਵਿੱਚ ਦੀ ਨਟ ਜਿਹੜੇ ਲਾਉਣੇ ਸ਼ੁਰੂ ਕਰਤੇ ਨੇ, ਤੇ ਚਾਰ ਚਾਰ ਗੱਟੀਆਂ ਲਾ ਕੇ ਤੇ ਚਾਰ ਚਾਰ ਨਟ ਲੱਗੇ ਆ ਲਾਉਣ। ਨਟ ਸਾਰੇ ਪੂਰੇ ਹੀ ਚਾਹੀਦੇ ਨੇ ਲਾਉਣੇ, ਵਧੀਆ ਰਹਿੰਦਾ ਕੰਮ ਫਿਰ।
ਹਾਂਜੀ, ਇਹ ਮਤਲਬ ਕਿ ਪ੍ਰੋਪਰ ਫਿਟਿੰਗ ਹੋ ਜਾਂਦੀ ਨਾ, ਫਿਰ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਡਰ ਰਹੇਗਾ ਕਿਸੇ ਚੀਜ਼ ਦਾ ਵੀ ਆਪਣਾ ਕਿਸੇ ਪਾਸੋਂ ਹਿੱਲ ਜਾਏਗੀ ਚੀਜ਼ ਲੱਗੀ, ਆਪਣੀ ਮਿਹਨਤ ਬੇਕਾਰ ਨਹੀਂ ਜਾਏਗੀ।
ਹੂੰ ਹੂੰ ਬਸ ਬਸ। ਹੂੰ ਹੂੰ ਨਹੀਂ, ਲੈਵਲ ਜ਼ਰੂਰੀ ਹੈ।
ਹੂੰ
ਇਹ ਹੁਣ ਇੱਧਰੋਂ ਮਿੰਤੀ ਮਾਰ ਰਹੀ ਨਾ ਚਾਰ ਫੁੱਟ ਤਿਆਰ ਦੀ।
ਯਾਰ ਆਹ ਨਿਸ਼ਾਨੀ ਲੱਗੀ ਹੈ, ਠੀਕ ਹੈ ਨਾ?
ਅੱਛਾ,
ਇੱਧਰ ਤੇਰੇ ਪੈਪ ਇਹਦੇ ਸੈਂਟਰ 'ਚ ਹੀ ਆਏਗੀ।
ਹਾਂ, ਸੈਂਟਰ ਚ ਲਾਉਣੀ ਆ ਵਾ।
ਅੱਛਾ, ਉਵੇਂ ਜਿਵੇਂ ਉਧਰਲੀ ਖੁਰਲੀ ਤੇ ਕੀਤਾ ਨਾ, ਉਵੇਂ ਤੇ ਲੇਪ ਦੀ ਵਧੀਆ।
ਹੂੰ ਲੋ ਵੀ ਆਹ ਨਾ ਦੂਜਾ ਕੌਲਾ ਵੀ ਆਪਣਾ ਹੋ ਗਿਆ ਫਿੱਟ। ਅੱਛਾ, ਇਹਦਾ ਲੈਵਲ ਪਹਿਲਾਂ ਚੈੱਕ ਕੀਤਾ, ਮਤਲਬ ਨਿਸ਼ਾਨੀ ਲਾਉਣ ਲੱਗਿਆ?
ਹਾਂਜੀ।
ਠੀਕ ਹੈ, ਹੁਣ ਤਾਂ ਬਸ ਪੱਕਾ ਹੀ ਕਰਨਾ ਇਹਨੂੰ। ਹੈਂ,
ਹਾਂਜੀ।
ਐ ਪੂਰਾ ਵੇਖ ਲਈ ਮੇਰਾ ਵੀਰ, ਕੋਈ ਬਾਅਦ ਘਾਟ ਹੋਈ ਤੇ ਕੱਢ ਲਈ। ਸਪੇਸ ਤਾਂ ਇੱਥੋਂ ਹੀ ਨਿਕਲ ਜਾਂਦੀ ਹੈ ਆ ਉੱਤੋਂ ਹੀ, ਗੱਟੀਆਂ ਲੱਗਣ ਤੋਂ ਬਾਅਦ ਜੇ ਮਾੜਾ ਮੋਟਾ ਲੋਡ ਵੀ ਪਵੇ ਤਾਂ।
ਕਿਧਰੋਂ?
ਆ ਲੈ ਚੁੱਕ ਜਾਂਦਾ ਥੋੜ੍ਹਾ ਜਿਹਾ ਹੋਰ ਅਜੇ, ਹਨਾ।
ਲਓ ਜੀ, ਦਿਖਾਓ, ਚੈੱਕ ਕਰੋ।
ਓਕੇ, ਇਹ ਨਾ ਇੱਦਾਂ ਮਤਲਬ ਲੈਵਲ ਕਰਕੇ ਤੇ ਪੂਰੀ ਫਿਟਿੰਗ ਦੇਣੀ ਪੈਂਦੀ ਹੈ। ਫਿਰ ਜੇ ਉੱਚਾ ਨੀਵਾਂ ਹੋ ਜਾਏ ਨਾ, ਫਿਰ ਥੋੜ੍ਹੀ ਜਿਹੀ ਪਾਣੀ ਦੀ ਦਿੱਕਤ ਬਾਅਦ ਘਾਟ ਦੀ ਆਉਂਦੀ ਹੈ। ਬਾਕੀ ਪਾਣੀ ਤਾਂ ਇਹਨਾਂ ਕੌਲਿਆਂ ਨੇ ਆਪੋ ਆਪਣੇ ਖਿੱਚਣਾ, ਜਿਵੇਂ ਉੱਪਰੋਂ ਮੂੰਹ ਜਿਹਾ ਰੱਖਣਗੇ ਤੇ ਉਦੋਂ ਪਾਣੀ ਵਿੱਚ ਆਈ ਜਾਣਾ, ਜਦੋਂ ਇਹਨੇ ਛੱਡਿਆ ਤਾਂ ਉਦੋਂ ਤਾਂ ਉਹਨੇ ਰੁਕ ਜਾਣਾ। ਲੋ ਵੀ ਲੈਵਲ ਲੂਵਲ ਓਕੇ ਹੋ ਗਏ ਨੇ। ਇਹ ਅਸੀਂ ਲਾਉਣੇ ਤਾਂ ਕੱਲ੍ਹ ਦੇ ਹੀ ਸੀ, ਪਰਸੋਂ ਵੀ ਅਸੀਂ ਵਿੱਚੋਂ ਕੈਂਸਲ ਕੀਤਾ, ਕੱਲ੍ਹ ਵੀ ਕੈਂਸਲ ਕੀਤਾ। ਤੂੰ ਕੱਲ੍ਹ ਆਉਣਾ ਹੈ ਨਾ ਵੀ ਮੈਂ ਲਾ ਹੀ ਦੇਣੇ ਨੇ, ਤੂੰ ਕੋਲੇ ਕੀ ਕਰਨਾ?
ਹਾਂ।
ਮੈਂ ਕੋਲੇ ਆਹ ਕਰਨਾ ਜਿਹੜਾ ਮੈਂ ਕਰਦਾ ਪਿਆ ਮੋਬਾਇਲ ਫੜ ਕੇ।
ਅੱਛਾ, ਠੀਕ ਹੈ।
ਮੈਂ ਨਾ ਕੱਲ੍ਹ ਵੀ ਪਰਸੋਂ ਵੀ ਇਹਨੂੰ ਆਖਿਆ, ਮੈਂ ਕਿਹਾ ਵੀ ਕੱਲ੍ਹ ਵੀ ਆਇਆ ਸੀ, ਕੱਲ੍ਹ ਅਸੀਂ ਗੇਟ ਗੂਟ ਫਿੱਟ ਕਰਦੇ ਪਏ ਤਾਂ ਇਹਨੂੰ ਮੈਂ ਕਿਹਾ ਵੀ ਆਪਾਂ ਕੱਲ੍ਹ ਨੂੰ ਫਿੱਟ ਕਰਾਂਗੇ, ਤੇ ਮੈਨੂੰ ਆਂਹਦਾ ਵੀ ਤੂੰ ਕੋਲੇ ਕੀ ਕਰਨਾ, ਮੈਂ ਆਪੇ ਫਿੱਟ ਕਰ ਦੇਣੇ ਨੇ। ਤੇ ਮੈਂ ਬਣਾਉਣੀ ਸੀ ਤੁਹਾਡੇ ਵਾਸਤੇ ਵੀਡੀਓ, ਕੋਈ ਹੋਰ ਵੀ ਸੱਜਣ ਵੇਖਣ, ਜੇ ਕਿਸੇ ਨੇ ਫਿੱਟ ਕਰਨੇ ਹੋਣ ਤਾਂ ਸੌਖਾ ਹੋ ਜਾਂਦਾ ਵੀ ਇੱਦਾਂ ਇੱਦਾਂ ਕੰਮ ਫਿਟਿੰਗ ਹੋ ਜਾਂਦੀ। ਮੈਂ ਆਹ ਕੰਮ ਕਰਨਾ ਸੀ ਤਾਂ ਤੈਨੂੰ ਆਖਿਆ।
ਲਓ ਜੀ, ਆ ਚੈੱਕ ਕਰੋ।
ਬਸ ਓਕੇ, ਥੱਲੇ ਬੁਰਜੀ ਲਾ ਦੇਣੀ ਆਪਾਂ।
ਹੋਰ।
ਤੇ ਆਹ ਆਪਣੇ ਦੋ ਫਿੱਟ ਹੋ ਗਏ ਨੇ, ਤੇ ਸਪਲਾਈ ਆਪਾਂ ਵੈਸੇ ਗਾਂਹ ਤੱਕ ਛੱਡ ਦੇਣੀ, ਜੇ ਉੱਧਰ ਲੋੜ ਪਈ ਤੇ ਉੱਧਰੋਂ ਇੱਧਰੋਂ ਪਾਣੀ ਆਪਣਾ ਆਉਣਾ, ਇੱਧਰ ਜਿਵੇਂ ਜਿਵੇਂ ਫਿੱਟ ਹੋਣਗੇ ਗਾਂਹ ਦੀ ਗਾਂਹ ਕਰੀ ਚੱਲਾਂਗੇ। ਪੈਪ ਗਾਂਹ ਤੱਕ ਆਪਾਂ ਲੈ ਜਾਣੀ ਟੈਂਕੀ ਨੂੰ, ਮੁੜ ਕੇ ਨਾਲ ਦੀ ਨਾਲ ਤੋਰੀ ਚੱਲਾਂਗੇ ਕੰਮ। ਇਹ ਚਾਲੂ ਤਾਂ ਹੋ ਸਕਦਾ ਜੇ ਆਪਾਂ ਥੋੜ੍ਹੇ ਦਿਨ ਨਾ ਕਰੀਏ, ਕਿਉਂਕਿ ਉੱਧਰੋਂ ਕੰਮ ਹੋਣ ਵਾਲਾ ਤੇ ਸਾਰਾ ਇਕੱਠਾ ਹੀ ਕਰਾਂਗੇ। ਲਓ ਵੀ ਲੋ ਆਹ ਕੱਢਤਾ ਇਹਨੇ। ਇੱਥੋਂ ਪੈਪ ਤਾਰਨੀ ਨਾ ਥੱਲੇ ਨੂੰ, ਆਹ ਪੈਪ ਇੱਥੋਂ ਤਾਰ,
ਹਾਂਜੀ, ਇਹਦੇ 'ਚ ਪੈਪ ਆ ਜਾਏਗੀ।
ਅਸੀਂ ਉੱਤੋਂ ਪੈਪ ਫਿੱਟ ਕਰਨੀ ਬੱਜਰੀ ਦੇ ਵਿੱਚੋਂ। ਵੈਸੇ ਪੂਰਾ ਸੁੱਕਾ ਹੋਵੇ ਫਿਰ ਬਾਹਲਾ ਨਜ਼ਾਰਾ ਜਿਹਾ ਬਣਦਾ, ਗਿੱਲੀ ਕਰਕੇ ਥੋੜ੍ਹਾ ਜਿਹਾ।
ਫਿਰ ਸੁੱਕੇ ਤੇ ਤਾਂ ਫਿਰ ਉਹ ਚੀਜ਼ ਆ,
ਹੂੰ ਬਾਕੀ ਕੋਈ ਚੱਕਰ ਨਹੀਂ ਹੈਗਾ, ਇਹਨੇ ਹਿੱਲਣਾ ਨਹੀਂ ਕਿਤੇ ਥੱਲੇ ਬੁਰਜੀ ਲਾ ਕੇ ਜਦੋਂ।
ਇਹਦੇ ਵਰਗੀ ਤਾਂ ਰੀਸ ਨਹੀਂ ਨਾ ਫਿਰ ਸੁੱਕੇ ਤੇ ਤਾਂ।
ਹੂੰ ਉਹ ਟਾਈਟ ਕਰਨ ਵਾਲਾ ਤੇਰਾ ਹਨਾ, ਇੱਧਰਲਾ ਗੁਲਟੂ ਜਿਹਾ ਆਵੇ,
ਠੀਕ ਆ। ਉਹ ਜਦੋਂ ਲੱਗਾ ਕੱਸਿਆ ਗਿਆ ਤਾਂ ਉਦੋਂ ਟਾਈਟ ਹੀ ਹੈ।
ਪਾਣੀ ਪੂਣੀ ਨਾ ਨਾ ਲੀਕ ਕਰੇ।
ਨਹੀਂ ਕਰਦਾ। ਆ ਵੇ ਵਿੱਚ ਪਈਆਂ ਹੀ ਗੱਟੀਆਂ ਵਿੱਚ ਡਿੱਗੀਆਂ ਪਈਆਂ ਹੈਗੀਆਂ,
ਪਈਆਂ ਨੇ ਮੱਗੇ ਆਣਾ, ਗੱਟੀਆਂ ਜ਼ਿਆਦੀਆਂ ਸੀ ਤੇ ਚੱਲ ਫਿਰ ਵਟਾ ਲਿਆਵਾਂਗੇ ਜਿੱਦਣ ਗਏ,
ਵਿੱਚ ਡਿੱਗੀਆਂ ਪਈਆਂ। ਹੂੰ
ਜਾਂ ਇੱਥੇ ਕਿਤੇ ਕੰਮ ਕੁੰਮ ਦੇ ਜੂ। ਆਹੋ ਮੈਂ ਅੱਗੇ ਨਾ ਮੈਂ ਨਕਾਵਲੇ ਵੀ ਵਾਹਵਾ ਲਿਆਂਦੇ, ਗੱਟੀਆਂ ਵੀ ਵੱਧ ਸੀ। ਇਹ ਹੁਣ ਨਾ ਆਪਦਾ ਉਸ ਹਿਸਾਬ ਤੇ ਲਾਈ ਸੈਟਿੰਗ, ਆਪਾਂ ਪਾਣੀ ਇੱਥੇ ਰੋਕਣਾ ਲਿਜਾ ਕੇ।
ਅੱਗੇ ਟੀਆਂ ਵੇਖਣੀਆਂ ਪੈਣੀਆਂ।
ਹਾਂ ਲੈ ਆਵਾਂਗੇ ਫਿਰ, ਲੋੜ ਪਈ ਤਾਂ ਫਿਰ।
ਇੱਕ
ਉੱਧਰ ਸਮਾਨ ਲਿਆਂਦਾ ਇਸ ਬਣ ਕੀ ਲਿਆ।
ਉਹ ਮੈਂ ਟੀ ਇੱਕ ਹੀ ਲੈ ਆਣਾ ਉਤੋਂ, ਇੱਕ ਆ ਪਈ ਦੋ ਬਸ। ਸਰ ਗਿਆ ਸਰ ਗਿਆ ਸਰ ਗਿਆ ਸਰ ਸਰ ਗਿਆ ਬਾਊ ਓਏ।
ਆਹੋ ਪਹਿ ਪਹਿਲੋਂ ਆਪਾਂ ਬਸ ਠੀਕ ਹੈ।
ਇਧਰੋਂ ਹੁਣ ਆਪਾਂ ਪਹਿਲਾਂ ਇਧਰੋਂ ਟੋਰ ਗਿਆ ਹਨਾ।
ਹਾਂ ਇਹ ਆਪਾਂ ਉਹ ਉੱਥੇ ਲਿਜਾਣੀ, ਗੁੱਠ ਤੇ ਲਿਜਾਣੀ ਪੈਪ।
ਹੈਲੋ ਗੁਰੂ, ਮੈਨੂੰ ਕਾ ਬਾਦਸ਼ਾਹ ਲੱਗਣੇ ਦਸ ਪੰਦਰਾਂ ਮਿੰਟ ਹੋਰ, ਮੈਂ ਕਰਕੇ ਸਿੱਧਾ ਤੇਰੇ ਕੋਲ ਆਵਾਂ, ਮੈਂ ਕਿਸੇ ਪਾਸੇ ਨਹੀਂ ਜਾਂਦਾ। ਮਰਜ਼ੀ ਦੀ ਮਰਜ਼ੀ ਕੀ ਹੈ, ਮੈਂ ਆ ਗਿਆ ਬਸ, ਤੈਨੂੰ ਕਹੀ ਜਾਣਾ ਜੋ ਤੇਰਾ ਘਰ ਜਾਣਾ ਆ ਕੇ ਟੈਨਸ਼ਨ ਫਰੀ ਹੋ ਗਿਆ। ਕਾਹਦੀ ਹੁਣ ਕੀ ਹੋ ਗਿਆ ਸਾਲਾ? ਹਾਂ ਨਹੀਂ ਨਹੀਂ ਕਰ ਦੇਣਾ। ਸਾਢੇ ਕੁ ਰਾਤ ਨੂੰ ਆ ਸਾਢੇ ਕੁ ਬਾਰਾਂ ਵਜੇ। ਅੱਛਾ ਠੀਕ ਹੈ। ਨਹੀਂ ਨਹੀਂ ਕੋਈ ਗੱਲ ਨਹੀਂ, ਆਣਾ ਮੈਂ ਆਣਾ ਮੈਂ। ਹੂੰ ਇਹਨਾਂ ਨੂੰ ਭੈਣ ਚੋਦਾਂ ਨੂੰ ਕੋਈ ਛਿੱਤਰ ਮਾਰਨ ਵਾਲਾ ਨਹੀਂ ਹੈਗਾ।
ਹੂੰ।
ਮਰੇ ਵੇ ਭੈਣ ਚੋ ਸੋਡੇ ਵਰਗੇ ਸਾਰੇ। ਠੀਕ ਹੈ, ਤੂੰ ਲਾ ਗਾਣੇ ਆਦੇ ਘਰ ਬੂਹਾ ਲੰਘ ਕੇ ਲਾ, ਗਾਣੇ ਲਾਉਣ ਨੂੰ ਬਣੇ ਨੇ ਕਿ ਨਹੀਂ?
ਲਓ ਜੀ, ਆ ਲੈ ਫੈਵੀਕੋਲ ਕੇ ਪੱਕੇ ਜੋੜ। ਆਹ ਨਾ ਨਿੱਕੇ ਨਿੱਕੇ ਕੰਮ ਜੇ ਮਤਲਬ ਕਰਨੇ ਪੈਂਦੇ ਨੇ, ਇੱਧਰੋਂ ਜੋੜ ਲਾ ਲਿਆ, ਉੱਧਰੋਂ ਲਾ ਤਾ, ਮੋੜ ਜੇ ਵਾਹਵਾ ਪਾਉਣੇ ਪੈਂਦੇ ਨੇ। ਤੇ ਬਾਕੀ ਬਾਅਦ ਚ ਵੱਧ ਨਜ਼ਾਰਾ ਹੀ ਜਾਂਦਾ, ਜਦੋਂ ਆਪੇ ਪਾਣੀ ਤੁਰਿਆ ਨਾ ਤੇ ਆਪੇ ਉਹਨਾਂ ਪੀਤੀ ਜਾਣਾ, ਸਿਰਫ ਟੈਂਕੀ ਭਰਨੀ ਪੈਣੀ। ਜ਼ਿਆਦਾ ਠੰਡ 'ਚ ਜ਼ਰੂਰ ਚਾਰ ਕੁ ਦਿਨ ਥੋੜ੍ਹੀ ਸੈਟਿੰਗ ਵੇਖਣੀ ਪੈਣੀ, ਇੱਕ ਮਗਰ ਗੇਟ ਵੱਲ ਲਾਵਾਂਗੇ ਵੱਖਰਾ ਹੈ ਨਾ, ਵੀ ਜਿਵੇਂ ਹੁਣ ਜ਼ਿਆਦਾ ਠੰਡ ਏ ਅਤੇ ਜਦੋਂ ਦੋ ਵਾਰੀ ਪਾਣੀ ਪੀ ਲਿਆ ਇਹਨਾਂ ਅਤੇ ਪਿੱਛੋਂ ਪਾਣੀ ਰਾਤ ਨੂੰ ਬੰਦਾ ਬੰਦ ਕਰ ਦੇਵੇ।
ਹੂੰ
ਇੱਕ ਗੇਟ ਵੱਲ ਲਾਵਾਂਗੇ ਉੱਥੇ ਮਗਰ ਵੀ ਟੈਂਕੀ ਖਾਲੀ ਹੋ ਜਾ ਕਰੇ ਜਿਹੜੀ
ਹਾਂਜੀ,
ਜ਼ਿਆਦਾ ਠੰਡਾ ਪਾਣੀ ਜਿਹੜਾ ਇੱਧਰਲਾ ਪਾਣੀ ਵੀਹ ਪੈਪ ਵਾਲਾ ਵਾਪਸ ਮੁੜ ਜੇ, ਇਸ ਹਿਸਾਬ 'ਚ ਆਪਾਂ ਗੇਟ ਵੱਲ ਲਾਉਣਾ। ਪੈਪ ਪੈਪ ਵਾਲਾ, ਥੱਲੇ ਵਾਲਾ ਕੌਲੇ ਵਾਲਾ ਚੱਲ ਕਿੰਨਾ ਕੁ ਹੁੰਦਾ ਵਿੱਚ। ਜਿਵੇਂ ਮੰਨ ਲਾ ਪੈਪ ਏ, ਪੈਪ 'ਚ ਪਾਣੀ ਹੈ ਨਾ,
ਸਮਝ ਗਿਆ ਗੱਲ, ਸਮਝ ਗਿਆ ਗੱਲ ਤੁਹਾਡੀ। ਤਾਜ਼ਾ ਪਾਣੀ ਭਰੀ ਜਾਵੇ।
ਹਾਂ, ਵੀ ਜੇ ਕਿਸੇ ਮੌਕੇ ਆਪਾਂ ਨੂੰ ਖਾਲੀ ਕਰਨਾ ਪਵੇ ਤੇ ਸਾਰਾ ਪਾਣੀ ਉਤਲੀ ਟੈਂਕੀ ਦਾ ਵੀ ਖਾਲੀ ਹੋ ਜੇ, ਇਹੋ ਜਿਹਾ ਇੱਕ ਗੇਟ ਵੱਲ ਲਾ ਲਾਂਗੇ ਉੱਧਰ।
ਹੂੰ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ। ਉਹ ਵੀ ਤੁਹਾਨੂੰ ਦੱਸਾਂਗਾ ਜਦੋਂ ਕਰਨਾ ਆ।
ਆਹ ਜਦੋਂ ਲਾਓ ਉੱਧਰੋਂ ਕਰਾਂਗੇ ਪਾਣੀ ਚਾਲੂ ਉਹਦੇ ਨਾਲ ਹੀ।
ਹੂੰ
ਇੱਕ ਯਾਰ ਹੋਰ, ਜਿਵੇਂ ਆਪਾਂ ਲਾਉਂਦੇ ਪਏ ਹਾਂ ਕੌਲੇ, ਅਤੇ ਆਪਾਂ ਇਹ ਕੌਲਾ ਇਹਦੇ ਤੋਂ ਉੱਚਾ ਲਾਉਣਾ ਹੋਵੇ, ਮੰਨ ਲਾ ਫੁੱਟ ਹੀ ਉੱਚਾ ਲਾਉਣਾ ਹੋਵੇ, ਅਤੇ ਉਹਦਾ ਪਾਣੀ ਦਾ ਲੈਵਲ ਆਪਦਾ ਵੱਖਰਾ ਹੋਵੇਗਾ ਕਿ ਨਹੀਂ?
ਹਾਂਜੀ ਹਾਂਜੀ, ਉਹਦਾ ਵੀ ਲੈਵਲ ਵੱਖਰਾ ਹੈਗਾ।
ਨਹੀਂ, ਮਤਲਬ ਕਿ ਜਿਵੇਂ ਇਹਨਾਂ ਨੇ ਕੌਲਿਆਂ ਨੇ ਪਾਣੀ ਲੈਣਾ, ਜੇ ਆਪਾਂ ਇਹ ਤੋਂ ਫੁੱਟ ਉੱਚਾ ਲਾ ਤਾ ਕੌਲਾ, ਅਤੇ ਉਹ ਪਰੇਸ਼ਾਨੀ ਨਹੀਂ ਕੋਈ ਵੀ ਆਉਂਦੀ?
ਹੂੰ ਹਾਂ ਹਾਂਜੀ, ਨਹੀਂ ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ।
ਇਹਨੇ ਆਪਦਾ ਸਿਸਟਮ ਲੈਣਾ, ਉਹਨੇ ਆਪਦਾ ਲੈਣਾ।
ਇਹਨੇ ਭਾਜੀ ਇਹ ਆ ਸਟੋਪਰ, ਜਿਹੜੇ ਆ ਚੀਜ਼ ਨਾ ਅੰਦਰ ਲੱਗਿਆ ਸਟੋਪਰ ਇਹਦੇ, ਬਟ ਜਦੋਂ ਇਹਨੇ ਨੱਪਣਾ ਹੈ, ਉਦੋਂ ਪਾਣੀ ਅੰਦਰ ਆਏਗਾ, ਜਦੋਂ ਇਹ ਨਹੀਂ ਨਪੀਚੇਗਾ ਉਦੋਂ ਨਹੀਂ ਆਏਗਾ।
ਹਾਂ, ਇਹਨੇ ਬੰਦ ਹੋਣਾ ਹੈ ਨਾ। ਹਾਂ ਹਾਂ, ਵੀ ਮਤਲਬ ਕਿ ਵੱਖਰਾ ਭਲਾ ਉੱਚਾ ਲੱਗ,
ਠੀਕ ਹੈ ਜੀ। ਇਹਦੇ ਤੋਂ ਭਾਵੇਂ ਦੋ ਫੁੱਟ ਉੱਚਾ ਲਾ ਲਓ, ਭਾਵੇਂ ਫੁੱਟ ਉੱਚਾ ਲਾ ਲਓ, ਉਹਨੇ ਆਪਦਾ ਰੱਖਣਾ ਹੈਗਾ।
ਹਾਂ, ਆਪਣਾ ਚੱਲ ਜਾਣਾ ਕੰਮ।
ਹਾਂਜੀ
ਬਸ ਠੀਕ ਹੈ। ਇਹ ਵੀ ਟੀ ਲਾ ਕੇ ਉਵੇਂ ਮੋੜ ਓਨੇ ਹੀ ਪੈਣੇ ਨੇ ਹੈ ਨਾ।
ਹਾਂਜੀ, ਇਹ ਸੇਮ ਹੀ ਹੋਣਾ ਕੰਮ ਤਾਂ, ਕੰਮ ਸੇਮ ਹੀ ਹੋਏਗਾ ਸਾਰਾ।
ਹਾਂ, ਬਾਅਦ 'ਚ ਨਜ਼ਾਰੇ ਲਵਾਂਗੇ। ਕੰਮ ਨਾ ਮਤਲਬ ਕਿ ਲੇਬਰ ਲੈਸ ਹੋ ਜਾਂਦਾ ਇਸ ਚੀਜ਼ ਨਾਲ, ਥੋੜ੍ਹਾ ਆਪਦਾ ਟਾਈਮ ਬਚਣ ਲੱਗ ਪੈਂਦਾ। ਵੀ ਜਿਵੇਂ ਹੁਣ ਇਹ ਪਾਣੀ ਵਾਲੇ ਕੌਲੇ ਲੱਗ ਗਏ, ਇਹ ਇਕੱਲੇ ਇਕੱਲੇ ਪਸ਼ੂ ਨੂੰ ਪਾਣੀ ਪਿਆਉਣ ਨਾਲੋਂ ਆਪਾਂ ਟੈਂਕੀ ਖਾਲੀ ਕਰਕੇ ਅਤੇ ਟੈਂਕੀ 'ਚ ਪਾਣੀ ਪਾ ਦਿਆ ਕਰਨਾ, ਟੈਂਕੀ ਭਰੀ ਅਤੇ ਪਾਣੀ ਆਪੇ ਤੁਰਿਆ ਅਤੇ ਇਹਨਾਂ ਪੀਤਾ। ਉਹ ਆਪਾਂ ਸਕੰਜਾ ਬਣਾ ਤਾ ਮਸ਼ੀਨ ਵਾਸਤੇ, ਜਿਹੜੇ ਝੋਟੀਆਂ ਜਿਹੜੀਆਂ ਪਹਿਲਣਾਂ ਆਪਾਂ ਚੋਣੀਆਂ ਨੇ ਆਪਾਂ, ਕਿਉਂਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਸਾਰੇ ਮਸ਼ੀਨ 'ਤੇ ਕਰੀ ਜਾਣੇ, ਪਹਿਲਣਾਂ ਝੋਟੀਆਂ ਸਾਰੀਆਂ। ਉਹਦੇ 'ਚ ਝੋਟੀ ਨੂੰ ਵਾੜਿਆ, ਉਹਨੂੰ ਮਸ਼ੀਨ ਲਾਈ, ਆਪ ਓਨਾ ਚਿਰ ਕੋਈ ਹੋਰ ਕੰਮ ਕਰ ਲਿਆ, ਜੇ ਪੱਠੇ ਪਾਉਣੇ ਜਾਂ ਕੁਛ ਵੀ ਕਰਨਾ। ਮਤਲਬ ਟਾਈਮ ਜ਼ਰੂਰ ਲੱਗਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਜੇ ਇੱਧਰ ਨੂੰ ਦਿਮਾਗ ਵਰਤੀ ਜਾਈਏ ਤਾਂ ਕੰਮ ਲੇਬਰ ਲੈਸ ਹੋਣ ਲੱਗ ਪੈਂਦਾ, ਵੀ ਆਪਦਾ ਜਿਹੜਾ ਟਾਈਮ ਦੀ ਬੱਚਤ ਹੋਣ ਲੱਗ ਪੈਂਦੀ ਹੈ। ਮੰਨ ਲਓ ਆਪਾਂ ਹੁਣ ਦੋ ਝੋਟੀਆਂ ਦੀ ਮਸ਼ੀਨ 'ਤੇ ਚਵਾਈ ਕਰਦੇ ਹਾਂ ਅਤੇ ਕੁਛ ਵੀਰ ਆਂਹਦੇ ਨੇ ਸਕੰਜਿਆਂ ਦਾ ਨਹੀਂ ਫਾਇਦਾ। ਸਕੰਜਿਆਂ ਦਾ ਇਸ ਕਰਕੇ ਫਾਇਦਾ, ਜੇ ਆਪਾਂ ਕੋਲ ਖਲੋਣਾ ਫਿਰ ਨਹੀਂ ਕੋਈ ਚੱਕਰ, ਜਦੋਂ ਆਪਾਂ ਮਸ਼ੀਨ ਲਾ ਕੇ ਕੋਈ ਹੋਰ ਕੰਮ ਕਰਨਾ ਫਿਰ ਆਪਾਂ ਨੂੰ ਜ਼ਰੂਰੀ ਆ। ਜੇ ਪਾਰਲਰ ਬਣੇ ਨੇ, ਇਹ ਸਮਝ ਲਓ ਆਪਣਾ ਪਾਰਲਰ ਹੀ ਬਣਿਆ ਜਿਹੜਾ, ਇਹਦੇ ਵਿੱਚ ਝੋਟੀ ਵਾੜੀ, ਉਹਨੂੰ ਸਕੰਜਾ ਆਪਾਂ ਅਗਲਾ ਥਾਂ ਤਾਂ ਛੱਡਤਾ। ਇਹ ਥੋੜ੍ਹੀ ਜਿਹੀ ਸੋਚ ਹੋਰ ਰੱਖੀ ਸੀ, ਜੇ ਮੈਂ ਮਸ਼ੀਨ ਦੋ ਇਕੱਠੀਆਂ ਵਾਲੀ ਲਾਈ ਨਾ ਕਿਸੇ ਵੀ ਮੌਕੇ, ਉਹ ਫਿਰ ਇੱਕ ਸਕੰਜਾ ਐਡਾ ਹੀ ਹੋਰ ਪਰੇ ਬਣਾ ਦਾਂਗੇ ਚੋਣ ਵਾਲਾ, ਦੋ ਝੋਟੀਆਂ ਇਕੱਠੀਆਂ ਵਾੜੀਆਂ ਅਤੇ ਚਵਾਈ ਹੋ ਜਾ ਕਰੂਗੀ। ਅਤੇ ਆਹ ਕੰਮ ਜਿਹੜਾ ਪਾਣੀ ਵਾਲਾ, ਇਹ ਆਪਾਂ ਟੈਂਕੀ ਭਰਤੀ ਦੇਖ ਕੇ ਨਿੱਘਾ ਕਰਕੇ ਅਤੇ ਬਸ ਇੱਧਰ ਕੰਮ ਆਪਦਾ ਚੱਲੀ ਜਾਇਆ ਕਰੂਗਾ। ਅਤੇ ਆਹ ਆਪਣਾ ਕੌਲਾ ਦੂਜਾ ਵੀ ਫਿੱਟ ਹੋ ਚੱਲਿਆ ਅਤੇ ਇਹ ਆਪਾਂ ਦੋ ਮੱਝਾਂ ਦੇ ਵਿਚਾਲੇ ਕੌਲਾ ਫਿੱਟ ਹੁੰਦਾ। ਇੱਕ ਰਖਣਾ ਆਪਣਾ ਆਹ ਬਣ ਗਿਆ, ਆਹ ਕੌਲਾ ਲੱਗ ਗਿਆ, ਇੱਕ ਆਹ ਬਣ ਗਿਆ। ਇਹ ਦੋਵੇਂ ਮੱਝਾਂ ਇੱਕ ਕੌਲੇ ਤੋਂ ਪਾਣੀ ਪੀਣਗੀਆਂ, ਇੱਧਰੋਂ ਦੋ ਫਿਰ ਇੱਕ ਤੋਂ ਪੀਣਗੀਆਂ। ਅੱਗੇ ਜਦੋਂ ਆਪਾਂ ਖੁਰਲੀ ਵਧਾਵਾਂਗੇ ਉਵੇਂ ਫਿਰ ਦੋਵਾਂ ਦੇ ਵਿੱਚ ਵਿੱਚ ਇੱਕ ਇੱਕ ਲਾਈ ਜਾਵਾਂਗੇ। ਅਤੇ ਆਹ ਚੀਜ਼ਾਂ ਜਿਹੜੀਆਂ ਆਪਾਂ ਮਤਲਬ ਕਿ ਆਪਦੀ ਟਾਈਮ ਦੀ ਬੱਚਤ ਵਾਸਤੇ ਨਾ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਕੰਮ ਜਿਹੜੇ ਕਰਕੇ ਅਤੇ ਆਪਾਂ ਆਪਦਾ ਬਹੁਤ ਜ਼ਿਆਦਾ ਟਾਈਮ ਫਾਰਮ ਦੇ ਵਿੱਚ ਬਚਾ ਸਕਦੇ ਹਾਂ ਅਤੇ ਜਿਹੜਾ ਆਪਾਂ ਕਿਸੇ ਹੋਰ ਕੰਮ ਨੂੰ ਜਿਹੜਾ ਟਾਈਮ ਦੇ ਸਕਦੇ ਹਾਂ। ਅਤੇ ਇਹਦੀ ਕੰਪਲੀਟ ਫਿਟਿੰਗ ਤੋਂ ਬਾਅਦ ਫਿਰ ਇੱਕ ਵੀਡੀਓ ਆਊਗੀ, ਤੁਹਾਡੇ ਨਾਲ ਸਾਂਝੀ ਕਰਾਂਗਾ ਮੈਂ। ਅਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜਾਂ ਤੁਹਾਨੂੰ ਸਾਡੇ ਕੰਮ ਦੇ ਵਿੱਚ ਕੋਈ ਘਾਟ ਲੱਗੀ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਸੁਝਾਅ ਦਿਓ। ਅਤੇ ਕਿਉਂਕਿ ਕੰਮ ਆਪਣਾ ਅਜੇ ਪਿਆ ਕਰਨ ਵਾਲਾ, ਆਪਾਂ ਹੌਲੀ ਹੌਲੀ ਕਰਦੇ ਨਾਲ ਵੀਡੀਓ ਪਾਈ ਜਾਂਦੇ। ਜਿਹੜੀ ਚੀਜ਼ ਦੀ ਆਪਾਂ ਨੂੰ ਨੌਲੇਜ ਆ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰੀ ਜਾਂਦੇ ਜਿਵੇਂ ਜਿਵੇਂ ਕੰਮ ਕਰਦੇ ਹਾਂ। ਹੁਣ ਬਾਈ ਮੈਨੂੰ ਕੱਲ੍ਹ ਕਹਿੰਦਾ ਸੀ ਵੀ ਕੱਲ੍ਹ ਅਸੀਂ ਬਿਜੀ ਸੀ ਅਤੇ ਮੈਂ ਉਹਨੂੰ ਕਿਹਾ ਵੀ ਆਪਾਂ ਇੱਕ ਦਿਨ ਰੁਕ ਕੇ ਕੰਮ ਕਰਾਂਗੇ, ਅਤੇ ਮੈਨੂੰ ਕਹਿੰਦਾ ਸੀ ਵੀ ਨਹੀਂ ਮੈਂ ਕੰਮ ਕਰ ਜਾਣਾ, ਤੂੰ ਮੇਰੇ ਕੋਲ ਕੀ ਕਰਨਾ। ਅਤੇ ਮੈਂ ਅੱਜ ਇਹਨੂੰ ਦੱਸਿਆ ਵੀ ਮੈਂ ਆਹ ਕਰਨਾ ਸੀ ਤੇਰੇ ਕੋਲੇ, ਵੀ ਮੈਂ ਸਿਰਫ ਮੋਬਾਇਲ ਹੀ ਫੜ ਕੇ ਖਲੋਣਾ ਹੈ। ਅਤੇ ਇਸ ਕਰਕੇ ਨਾ ਵੀ ਮਤਲਬ ਵੀ ਜਿਹੜੀ ਵੀਡੀਓ ਬਣ ਜੇ ਅਤੇ ਚੌਂ ਸੱਜਣਾ ਕੋਲੇ ਪਹੁੰਚ ਜੇ, ਅਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਕੰਮ ਦੀ ਵੀਡੀਓ ਆ, ਨਵੇਂ ਫਾਰਮ ਬਹੁਤ ਚਾਲੂ ਹੋਣੇ ਨੇ ਅਤੇ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਆ ਹਰੇਕ ਬੰਦੇ ਨੂੰ। ਅਤੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।